ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਦਾ ਬਲਾਕ ਪ੍ਰਧਾਨ ਆਮ ਪਾਰਟੀ ਵੱਲੋਂ। ਸਾਨੂੰ ਸ਼ੰਕਰ ਜੀ, ਬਾਈ ਨਰੇਸ਼ ਕਟਾਰੀਆ ਵੱਲੋਂ ਬਹੁਤ ਸਹੂਲਤ ਦਿੱਤੀ ਜਾ ਰਹੀ ਹੈ। ਚਾਰਾ, ਪੱਠੇ, ਰਾਸ਼ਨ ਸਾਰੇ ਪਿੰਡ ਨੂੰ ਬਹੁਤ ਵਧੀਆ ਪ੍ਰੋਵਾਈਡ ਕਰਵਾ ਰਹੇ ਆ। ਇੱਥੇ ਕਈ ਲੀਡਰ ਆਉਂਦੇ ਆ, ਉਹ ਬਸ ਕੱਲੀਆਂ ਫੋਟੋਆਂ ਖਿਚਵਾਉਣ ਵਾਸਤੇ ਆਉਂਦੇ ਆ। ਕਈਆਂ ਬੰਦਿਆਂ ਨੇ ਇਹ ਗੱਲ ਕਹੀ ਕਿ ਸਾਨੂੰ ਕੋਈ ਚੀਜ਼ ਨਹੀਂ ਮਿਲ ਰਹੀ। ਸਾਰਾ ਕੁਝ ਮਿਲ ਰਿਹਾ, ਇੱਕ ਸਿਰਫ ਪਾਰਟੀ ਦੀ ਵਾਹ ਵਾਹ ਖੱਟਣ ਲਈ ਇੱਥੇ ਆ ਰਹੇ ਆ। ਦੂਸਰੀ ਗੱਲ, ਇੱਥੇ ਹੋਰ ਵੀ ਨੁਮਾਇੰਦੇ ਆਏ ਆ ਪਿੰਡ ਸਾਡੇ ਵਾੜਾ ਕਾਲੀ ਰੌਣ 'ਚ, ਉਹ ਕੁਝ ਦੇ ਕੇ ਤਾਂ ਜਾਂਦੇ ਨਹੀਂ, ਸਿਰਫ ਗੱਲਾਂ ਦਾ ਕੜਾਹ ਬਣਾ ਕੇ ਜਾਂਦੇ ਆ। ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਵੀ ਇੱਥੇ ਆ ਕੇ ਸਹਿਯੋਗ ਦਿਓ, ਜਿੱਦਾਂ ਆਮ ਪਾਰਟੀ ਅੱਗੇ ਲੱਗ ਕੇ ਸਹਿਯੋਗ ਦੇ ਰਹੀ ਹੈ। ਜਿੱਦਾਂ ਬਾਈ ਨਰੇਸ਼ ਜੀ, ਉਹਨਾਂ ਦੇ ਬੇਟੇ ਸ਼ੰਕਰ ਕਟਾਰੀਆ ਜੀ ਵੱਧ ਚੜ੍ਹ ਕੇ ਰਾਤ ਨੂੰ ਦਿਨੇ ਇੱਕ ਮੁੱਠ ਹੋ ਕੇ ਜਿੱਦਾਂ ਜ਼ੋਰ ਲਾਈ ਖੜੇ ਆ ਸੰਗਤ ਵਾਸਤੇ। ਮੈਂ ਇੰਨੀ ਬੇਨਤੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਕੀ ਸਾਡੇ ਨਾਲ ਕਾਂਗਰਸੀ ਵੀ ਹੈਗੇ ਆ, ਅਕਾਲੀ ਦਲ ਵੀ ਹੈਗੇ ਆ, ਸਾਰਿਆਂ ਨੂੰ ਸਮਾਨ ਜੋ ਪ੍ਰੋਵਾਈਡ ਕੀਤਾ ਜਾ ਰਿਹਾ। ਇੱਥੇ ਮੇਰੇ ਕੁਝ ਪਿੱਛੇ ਇਹ ਅਕਾਲੀ ਦਲ ਵੱਲੋਂ ਬਚਨ ਸਿੰਘ ਜੀ, ਇਹ ਤੁਹਾਨੂੰ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਕਾਲੀ ਦਲ ਦੇ ਹੈਗੇ ਆ ਨੁਮਾਇੰਦੇ ਤੇ ਬਾਕੀ ਨਰੇਸ਼ ਕਟਾਰੀਆ ਜੀ ਤੇ ਉਹਨਾਂ ਦੇ ਸਾਹਿਬਜ਼ਾਦੇ ਸ਼ੰਕਰ ਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤਰਪਾਲਾਂ ਤੱਕ, ਤੂੜੀ ਤੱਕ, ਰਾਸ਼ਨ ਤੱਕ ਤੇ ਪਹੁੰਚਾਈ ਜਾਂਦੇ। ਇਹਨਾਂ ਤੇਰ ਮੇਰ ਕੋਈ ਨਹੀਂ ਵੇਖੀ ਵੀ ਇਹ ਅਕਾਲੀ ਦਲ ਆ, ਇਹ ਕਾਂਗਰਸੀ ਆ। ਬਾਕੀ ਦੂਸਰੇ ਆਉਂਦੇ, ਗੱਲਾਂ ਦਾ ਕੜਾਹ ਕਰਕੇ ਡੰਡੀ ਲੱਗ ਜਾਂਦੇ, ਆਂਹਦੇ ਤੁਹਾਨੂੰ ਡੋਬਾ ਆਇਆ ਹੈ ਜੀ, ਆਇਆ ਹੈ। ਬਸ ਕਿਸੇ ਨੇ, ਕੋਈ ਨਹੀਂ ਪਹੁੰਚਿਆ ਅਜੇ ਤੱਕ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਾਂਗਰਸ ਵੱਲੋਂ ਬੋਲ ਰਿਹਾ ਹਾਂ। ਸਾਨੂੰ ਹਰ ਇੱਕ ਚੀਜ਼ ਦੀ ਸਹਾਇਤਾ ਮਿਲ ਰਹੀ ਆ, ਰਾਸ਼ਨ, ਚਾਰਾ, ਜੋ ਕੁਝ ਵੀ ਮਿਲ ਰਿਹਾ। ਸ਼ੰਕਰ ਕਟਾਰੀਆ ਜੀ, ਬਹੁਤ ਉਹਨਾਂ ਦੀ ਧੰਨਵਾਦ ਆ, ਜਿਹੜੇ ਸਾਨੂੰ ਰਾਸ਼ਨ ਪਹੁੰਚਾ ਰਹੇ ਨੇ, ਤੂੜੀ ਪਹੁੰਚਾ ਰਹੇ ਨੇ, ਦਾਣਾ ਪਹੁੰਚਾ ਰਹੇ ਨੇ ਤੇ ਹਰ ਇੱਕ ਚੀਜ਼ ਸਾਨੂੰ ਮਿਲ ਰਹੀ ਆ। ਕਿਸੇ ਗੱਲ ਦੀ ਸਾਨੂੰ ਥੋੜ ਨਹੀਂ ਇੱਥੇ। ਜੋ ਸਾਨੂੰ ਹੜ੍ਹ ਆਇਆ, ਸਾਨੂੰ ਕੋਈ ਏਡਾ ਮਾਲੂਮ ਨਹੀਂ ਹੋ ਰਿਹਾ ਫਾਇਦਾ ਮਿਲਣ ਦੇ ਨਾਲ।
ਦੂਸਰੀ ਗੱਲ, ਜਿਹੜੇ ਵੀ ਲੀਡਰ ਇੱਥੇ ਆ ਰਿਹਾ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੱਦਾਂ ਬਾਈ ਸ਼ੰਕਰ ਜੀ, ਉਹਨਾਂ ਦੇ ਪਿਤਾ ਐਮਐਲਏ ਸਾਹਿਬ ਸ਼੍ਰੀ ਨਰੇਸ਼ ਕਟਾਰੀਆ ਜੀ ਵੱਧ ਤੋਂ ਵੱਧ ਸੇਵਾ ਕਰ ਰਿਹਾ, ਤੁਸੀਂ ਵੀ ਯੋਗਦਾਨ ਇਦਾਂ ਹੀ ਪਾਓ। ਤੁਸੀਂ ਵੀ ਜਨਤਾ ਨਾਲ ਖੜੋ ਜਿੱਦਾਂ ਉਹ ਖੜੇ ਹੋਏ ਆ। ਤੁਹਾਡੀਆਂ ਵੀ ਸਰਕਾਰਾਂ ਰਹੀਆਂ, ਕਾਂਗਰਸ ਰਹੀ ਆ, ਅਕਾਲੀ ਰਹੀ ਆ, ਐਦਾਂ ਕਦੀ ਨਹੀਂ ਹੋਇਆ ਸੀ ਕਿ ਜਿੱਦਾਂ ਬਾਈ ਜੀ ਹੋਣੀ ਕਰ ਰਹੇ ਆ, ਹਰੇਕ ਚੀਜ਼ ਪ੍ਰੋਵਾਈਡ ਕਰਵਾ ਰਿਹਾ। ਐਦਾਂ ਦੀ ਕੋਈ ਗੱਲ ਨਹੀਂ, ਕੋਈ ਅਫਵਾਹਾਂ ਉਡਾਈਆਂ ਜਾ ਰਹੀਆਂ, ਸਾਨੂੰ ਕੋਈ ਰਾਸ਼ਨ ਨਹੀਂ ਦੇ ਰਿਹਾ, ਐਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਸਭ ਕੁਝ ਮਿਲ ਰਿਹਾ। ਬਾਕੀ ਮੈਂ ਫੇਰ ਬੇਨਤੀ ਲੀਡਰਾਂ ਨੂੰ ਕਰਦਾ ਕਿ ਤੁਸੀਂ ਵੀ ਆ ਕੇ ਸਹਿਯੋਗ ਦਿਓ, ਜਨਤਾ ਨਾਲ ਖੜੋ ਜਿੱਦਾਂ ਆਮ ਪਾਰਟੀ ਖੜੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।